ਰਾਜਸਥਾਨ ਤੋਂ ਅੱਤਵਾਦੀ ਹਰਵਿੰਦਰ ਰਿੰਦਾ ਦਾ ਐਸੋਸੀਏਟ ਗ੍ਰਿਫਤਾਰ। AGTF ਨੇ ਕੇਂਦਰੀ ਏਜੰਸੀਆਂ ਨਾਲ ਜੁਆਇੰਟ ਆਪਰੇਸ਼ਨ ਦੌਰਾਨ ਕੀਤਾ ਕਾਬੂ। ਗੈਂਗਸਟਰ ਕੈਲਾਸ਼ ਖਿਚਨ ਤੇ ਦਰਜ ਨੇ ਕਈ ਕੇਸ। ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਮੂਸੇਵਾਲਾ ਦੇ ਗੁਨਾਹਗਾਰਾਂ ਕੋਲ ਮਿਲਿਆ ਮੋਬਾਈਲ। ਗੈਂਗਸਟਰ ਕੇਸ਼ਵ ਤੇ ਪਵਨ ਨਹਿਰਾ ਤੋਂ ਫੋਨ ਬਰਾਮਦ। ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਕੇਸ ਦਰਜ। ਨਿਕਾਰਾਗੁਆ ਮਨੁੱਖੀ ਤਸਕਰੀ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੀ SIT ਦੀ ਜਾਂਚ ਦੇ ਵਿੱਚ ਵੱਡਾ ਖੁਲਾਸਾ। ਚਾਰਟਰ ਪਲੇਨ ਦੇ ਵਿੱਚ ਪੰਜਾਬ ਦੇ 159 ਲੋਕ ਸਨ ਸਵਾਰ। 25 ਯਾਤਰੀਆਂ ਨੇ SIT ਨੂੰ ਦਰਜ ਕਰਾਏ ਬਿਆਨ। 21 ਦਸੰਬਰ ਨੂੰ ਫਰਾਂਸ ਦੇ ਵਿੱਚ ਰੋਕਿਆ ਗਿਆ ਸੀ ਪਲੇਨ। ਪੰਨੂ ਦੇ ਕਥਿਤ ਕਤਲ ਦੀ ਸਾਜ਼ਿਸ਼ ਮਾਮਲੇ ਦੇ ਵਿੱਚ ਅਮਰੀਕਾ ਦੇ ਵੱਲੋਂ ਸਬੂਤ ਦੇਣ ਤੋਂ ਨਾ, ਕਿਹਾ ਨਿਖਿਲ ਗੁਪਤਾ ਦੇ ਖਿਲਾਫ ਦੋਸ਼ ਤੈਅ ਹੋਣ ਵੇਲੇ ਪੇਸ਼ ਕਰਾਂਗੇ ਸਬੂਤ। ਚੈੱਕ ਗਣਰਾਜ ਦੀ ਜੇਲ੍ਹ ਦੇ ਵਿੱਚ ਬੰਦ ਹੈ ਨਿਖਿਲ ਗੁਪਤਾ। ਪੰਜਾਬ ਸਰਕਾਰ ਦੀ ਸਾਉਣੀ ਦੀਆਂ 7 ਫਸਲਾਂ ਤੇ MSP ਵਧਾਉਣ ਦੀ ਮੰਗ। ਸੀਐਮ ਮਾਨ ਨੇ ਕੇਂਦਰ ਸਰਕਾਰ ਨੂੰ ਭੇਜੀ ਤਜਵੀਜ਼। ਝੋਨੇ ਦੀ MSP 3284 ਰੁਪਏ ਫੀ ਕੁਇੰਟਲ ਕਰਨ ਦੀ ਡਿਮਾਂਡ। ਨਾਭਾ ਜੇਲ੍ਹ ਦੇ ਵਿੱਚ ਬੰਦ ਸੁਖਪਾਲ ਖਹਿਰਾ ਨੂੰ ਮਿਲਣ ਜਾਵੇਗੀ ਪੰਜਾਬ ਕਾਂਗਰਸ ਲੀਡਰਸ਼ਿਪ। ਥੋੜੀ ਦੇਰ ਦੇ ਵਿੱਚ ਇੰਚਾਰਜ ਦੇਵਿੰਦਰ ਯਾਦਵ, ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਕਰਨਗੇ ਮੁਲਾਕਾਤ। 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਨੇ ਖਹਿਰਾ। ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਗੱਠਜੋੜ ਦੀਆਂ ਚਰਚਾਵਾਂ ਤੇਜ਼। ਸੂਤਰਾਂ ਦੇ ਮੁਤਾਬਕ ਦੋਹਾਂ ਪਾਰਟੀਆਂ ਦੇ ਲੀਡਰ ਕਰ ਰਹੇ ਮੀਟਿੰਗਾਂ। ਤਾਂ ਦਲ ਬਦਲ ਦੇ ਡਰ ਤੋਂ ਆਮ ਆਦਮੀ ਪਾਰਟੀ ਨੇ 12 ਕੌਂਸਲਰਾਂ ਨੂੰ ਰੋਪੜ ਦੇ ਰਿਜ਼ੋਰਟ ਦੇ ਵਿੱਚ ਕੀਤਾ ਸ਼ਿਫਟ। ਪ੍ਰਾਣ ਪ੍ਰਤਿਸ਼ਠਾ ਤੋਂ ਪਹਿਲਾਂ ਅੱਜ 11 ਦਿਨਾਂ ਦੀ ਵਿਸ਼ੇਸ਼ ਪੂਜਾ ਸ਼ੁਰੂ ਕਰਨਗੇ ਪੀਐਮ ਮੋਦੀ। ਆਡੀਓ ਮੈਸੇਜ ਕੀਤਾ ਜਾਰੀ, ਕਿਹਾ 140 ਕਰੋੜ ਭਾਰਤੀ ਮੇਰੇ ਨਾਲ, ਭਾਵਨਾਵਾਂ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ। News18 punjab haryana ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਚੌਹਾਨ। ਨਿਕਾਰਾਗੁਆ ਫਰਾਂਸ ਦੇ ਵਿੱਚ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਤੁਹਾਨੂੰ ਯਾਦ ਹੋਏਗਾ ਤਸਵੀਰਾਂ, ਇਹ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਇੱਕ ਜਹਾਜ਼ ਨੂੰ ਰੋਕ ਲਿਆ ਗਿਆ ਸੀਗਾ ਔਰ ਇਸ ਮਾਮਲੇ ਵਿੱਚ ਹੁਣ ਪੰਜਾਬ ਪੁਲਿਸ ਦੇ ਵੱਲੋਂ ਗਠਿਤ SIT ਦੀ ਜਾਂਚ ਦੇ ਵਿੱਚ ਖੁਲਾਸਾ ਹੋਇਆ ਹੈ। ਫਲਾਈਟ ਦੇ ਵਿੱਚ ਸਵਾਰ 276 ਚੋਂ 159 ਪੰਜਾਬ ਦੇ ਰਹਿਣ ਵਾਲੇ ਨੇ, 57 ਮਾਲਵੇ ਦੇ, 37 ਦੁਆਬਾ ਦੇ ਤੇ 64 ਲੋਕ ਮਾਝੇ ਦੇ ਰਹਿਣ ਵਾਲੇ ਨੇ। ਚੰਡੀਗੜ੍ਹ ਦਾ ਵੀ ਇੱਕ ਸ਼ਖਸ ਇਸ ਜਹਾਜ਼ ਦੇ ਵਿੱਚ ਸਵਾਰ ਸੀ। ਫਲਾਈਟ ਵਿੱਚ ਸਵਾਰ 25 ਦੇ ਕਰੀਬ ਲੋਕ SIT ਦੇ ਕੋਲ ਪੇਸ਼ ਹੋਏ ਨੇ। SIT ਨੇ ਅੰਮ੍ਰਿਤਸਰ, ਜਲੰਧਰ ਤੇ ਚੰਡੀਗੜ੍ਹ ਦੇ RPOs ਤੋਂ ਯਾਤਰੀਆਂ ਦੇ ਵੇਰਵੇ ਮੰਗੇ। ਮਨੁੱਖੀ ਤਸਕਰੀ ਦੇ ਸ਼ੱਕ ਦੇ ਵਿੱਚ ਚਾਰਟਰ ਪਲੇਨ ਰੋਕਿਆ ਗਿਆ ਸੀ ਕਿ ਦਸੰਬਰ ਨੂੰ ਫਰਾਂਸ ਦੇ ਨੇੜੇ ਵੈਟਰੀ ਏਅਰਪੋਰਟ ਤੇ ਪਲੇਨ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਜਹਾਜ਼ 275 ਤੋਂ ਵੱਧ ਮੁਸਾਫਰਾਂ ਨੂੰ ਲੈ ਕੇ ਵਾਪਸ ਮੁੰਬਈ ਪਹੁੰਚਿਆ ਸੀ। ਯਾਨੀ ਇਹ ਆਪਣੇ ਆਪ ਵਿੱਚ ਸਮਝਣ ਵਾਲੀ ਗੱਲ ਹੈ ਕਿ ਮਨੁੱਖੀ ਤਸਕਰੀ ਦੇ ਲਈ ਬਕਾਇਦਾ ਜਹਾਜ਼ ਹੀ ਕਿਰਾਏ ਤੇ ਲੈ ਲਿਆ ਗਿਆ। ਜਹਾਜ਼ ਕਿਰਾਏ ਤੇ ਲੈ ਕੇ ਉਸ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਭੇਜੇ ਜਾ ਰਹੇ ਸੀ ਮੁਸਾਫਿਰ। ਔਰ ਪੰਜਾਬ ਦੇ ਰਹਿਣ ਵਾਲੇ ਲੋਕ 276 ਚੋਂ 159 ਪੰਜਾਬ ਦੇ ਰਹਿਣ ਵਾਲੇ, 57 ਮਾਲਵਾ ਦੇ, 37 ਦੁਆਬਾ ਦੇ ਤੇ 64 ਲੋਕ ਅਜਿਹੇ ਨੇ ਜਿਹੜੇ ਮਾਝੇ ਦੇ ਰਹਿਣ ਵਾਲੇ ਨੇ। ਔਰ ਇਹਨਾਂ ਲੋਕਾਂ ਨੂੰ ਇਸ ਚਾਰਟਰ ਪਲੇਨ ਦੇ ਰਾਹੀਂ ਲਿਜਾਇਆ ਜਾ ਰਿਹਾ ਸੀ। ਮਨੁੱਖੀ ਤਸਕਰੀ ਦਾ ਜਿਹੜਾ ਇੱਕ ਸ਼ੱਕ ਪ੍ਰਗਟਾਇਆ ਗਿਆ, SIT ਬਕਾਇਦਾ ਹੁਣ ਬਣਾਈ ਗਈ ਹੈ ਔਰ ਹੁਣ ਇਸ SIT ਦੇ ਸਾਹਮਣੇ ਲੋਕ ਪੇਸ਼ ਹੋਏ ਨੇ, ਉਹਨਾਂ ਨੇ ਗਵਾਹਾਂ ਨੇ, ਉਹਨਾਂ ਨੇ ਬਿਆਨ ਦਿੱਤੇ ਨੇ। 25 ਦੇ ਕਰੀਬ ਲੋਕ SIT ਦੇ ਕੋਲ ਪੇਸ਼ ਹੋਏ ਨੇ। SIT ਨੇ ਅੰਮ੍ਰਿਤਸਰ, ਜਲੰਧਰ ਤੇ ਚੰਡੀਗੜ੍ਹ ਦੇ ਰੀਜਨਲ ਪਾਸਪੋਰਟ ਆਫਿਸ ਜਿਹੜੇ ਹੁੰਦੇ ਨੇ, ਉਸ ਤੋਂ ਇਹਨਾਂ ਮੁਸਾਫਰਾਂ ਦੇ ਵੇਰਵੇ ਮੰਗੇ ਨੇ। ਮਨੁੱਖੀ ਤਸਕਰੀ ਦੇ ਸ਼ੱਕ ਦੇ ਵਿੱਚ ਚਾਰਟਰ ਪਲੇਨ ਨੂੰ ਰੋਕਿਆ ਗਿਆ ਸੀ 21 ਦਸੰਬਰ ਨੂੰ ਫਰਾਂਸ ਦੇ ਨੇੜੇ ਵੈਟਰੀ ਏਅਰਪੋਰਟ ਤੇ। ਔਰ ਵੈਟਰੀ ਏਅਰਪੋਰਟ ਤੇ ਰੋਕੇ ਗਏ ਇਸ ਪਲੇਨ ਚੋਂ 276 ਮੁਸਾਫਰਾਂ ਨੂੰ ਲੈ ਕੇ ਵਾਪਸ ਇਹ ਜਹਾਜ਼ ਮੁੰਬਈ ਲੈਂਡ ਹੋਇਆ ਸੀ, ਜਿਸ ਤੋਂ ਬਾਅਦ ਜਾਂਚ ਸ਼ੁਰੂ ਕੀਤੀ ਗਈ, SIT ਬਣਾਈ ਗਈ ਸੀ। ਮਨੁੱਖੀ ਤਸਕਰੀ ਦਾ ਆਪਣੇ ਆਪ ਵਿੱਚ ਹੈਰਾਨ ਕਰ ਦੇਣ ਵਾਲਾ ਮਾਮਲਾ। ਹੁਣ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਵੱਖ-ਵੱਖ ਥਾਵਾਂ ਤੋਂ ਜਾਂ ਤਾਂ ਜੰਗਲਾਂ ਦੇ ਰਾਹੀਂ ਜਾਂ ਵੱਖ-ਵੱਖ ਮੁਲਕਾਂ ਦੀ ਫਲਾਈਟਸ ਬੁੱਕ ਕਰਾ ਕੇ, ਉੱਥੇ ਦੇ ਟਿਕਟ ਬੁੱਕ ਕਰਾ ਕੇ ਉੱਥੇ ਭੇਜਿਆ ਜਾਂਦਾ ਹੈ ਲੋਕਾਂ ਨੂੰ ਔਰ ਉੱਥੋਂ ਫਿਰ ਦੂਜੇ ਮੁਲਕਾਂ ਵਿੱਚ ਐਂਟਰੀ ਉਹਨਾਂ ਦੀ ਕਰਾਈ ਜਾਂਦੀ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ। ਉਹ ਵੀ ਗੈਰ ਕਾਨੂੰਨੀ ਤਰੀਕਾ ਹੁੰਦਾ ਹੈ, ਪਰ ਗੈਰ ਕਾਨੂੰਨੀ ਤਰੀਕੇ ਨਾਲ ਮਨੁੱਖੀ ਤਸਕਰੀ ਦਾ ਇਹ ਸਭ ਤੋਂ ਵੱਡਾ ਹੈਰਾਨ ਕਰ ਦੇਣ ਵਾਲਾ ਮਾਮਲਾ। ਔਰ ਇਸ ਪੂਰੇ ਮਾਮਲੇ ਦੇ ਵਿੱਚ ਮੇਰੇ ਸਹਿਯੋਗੀ ਪੰਕਜ ਨੇ SIT ਜਿਹੜੀ ਬਣਾਈ ਗਈ ਉਸ ਦੇ ਮੁਖੀ ਦੇ ਨਾਲ ਗੱਲਬਾਤ ਕੀਤੀ ਹੈ, ਮਸਲਾ ਕੀ ਹੈ ਇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਉਹ ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ।
ਰਣਧੀਰ ਕੁਮਾਰ news18 ਤੇ ਜੁੜੇ ਨੇ SIT ਮੁਖੀ। ਰਣਧੀਰ ਜੀ, ਤੁਹਾਡੀ SIT ਨੇ ਹੁਣ ਤੱਕ ਕਿੱਥੇ ਤੱਕ ਇਨਵੈਸਟੀਗੇਟ ਕੀਤੀ ਹੈ ਔਰ ਕਿਸ ਤਰੀਕੇ ਨਾਲ ਇਨਵੈਸਟੀਗੇਟ ਕੀਤੀ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ news18 channel ਦਾ ਕਿ ਜਿਹੜਾ ਇੰਨਾ ਇੰਪੋਰਟੈਂਟ ਜਿਹੜਾ ਮੁੱਦਾ ਹੈਗਾ ਪੰਜਾਬ ਦੇ ਲੋਕਾਂ ਨਾਲ ਜੁੜਿਆ ਹੋਇਆ, ਉਹਨੂੰ ਚੱਕਿਆ ਹੈ। ਤੇ ਹੁਣ ਤੱਕ ਦੇਖੋ ਜੀ, ਸਾਡੇ ਕੋਲ ਜਿਹੜਾ ਡੇਟਾ ਆਇਆ ਹੈ, ਅਰਾਊਂਡ 150 ਲੋਗੋਂ ਨੇ ਜਿਹੜਾ ਐਡਰੈਸ ਪੰਜਾਬ ਦੇ ਦਿੱਤਾ ਸੀ।
ਜੀ, thank you. ਜੀ
ਅਸੀਂ ਜਿੰਨੇ ਵੀ ਹੈਗੇ ਪੈਸੇਂਜਰ, ਉਹਨੂੰ ਅਸੀਂ ਵਿਕਟਿਮ ਟਰੀਟ ਕੀਤਾ ਹੈਗਾ ਕਿ ਸਾਰੇ ਵਿਕਟਿਮ ਨੇ। ਅਸੀਂ ਪਹਿਲਾਂ ਵੀ ਅਪੀਲ ਕੀਤੀ ਸੀ ਤੇ ਹੁਣ ਵੀ ਅਪੀਲ ਕਰਦੇ ਕਿ ਉਹ ਸਾਹਮਣੇ ਆਉਣ ਤੇ ਜੇ ਉਹਦੇ ਨਾਲ ਕੋਈ ਧੱਕਾ ਹੋਇਆ, ਕਿਸੇ ਟੂਰਿਸਟ ਨੇ ਧੱਕਾ ਕੀਤਾ, ਕੋਈ ਧੋਖਾ ਕੀਤਾ, ਉਹ ਸਾਡੇ ਕੋਲ ਆ ਸਕਦੇ ਜਾਂ ਹਰ ਜ਼ਿਲ੍ਹੇ ਵਿੱਚ ਇੱਕ AHTU, anti human trafficking unit ਹੁੰਦੀ ਹੈ, ਉੱਥੇ ਜਾ ਕੇ ਉਹ ਪਰਚਾ ਕਰਾ ਸਕਦੇ ਹੈਗੇ ਆ।
ਜੀ ਜੀ ਜੀ।
ਚੂੰਕਿ ਹੁਣ ਤੱਕ ਕੋਈ ਵਿਕਟਿਮ ਆਪੋ ਆਪ ਨਹੀਂ ਆਇਆ ਸੀ ਤੇ ਅਸੀਂ ਹੀ ਉਹਨੂੰ ਅਪਰੋਚ ਕਰਨਾ ਸਟਾਰਟ ਕੀਤਾ ਸੀ। ਹੁਣ ਤੱਕ ਜਿੰਨੇ ਵੀ ਵਿਕਟਿਮਾਂ ਨੂੰ ਅਸੀਂ ਅਪਰੋਚ ਕੀਤਾ ਹੈਗਾ ਤੇ ਉਹਨਾਂ ਬਿਆਨ ਵੀ ਅਸੀਂ ਲਿਖ ਰਹੇ ਹਾਂ ਜੀ, ਤੇ ਅੱਗੇ ਦੀ ਕਾਰਵਾਈ ਜਿਹੜੀ ਹੈਗੀ ਉਹ ਤਫਤੀਸ਼ ਹੁਣ ਵੀ ਜਾਰੀ ਹੈ ਜੀ। ਤੇ ਅਸੀਂ ਜਿਹੜੇ ਅੱਡ ਅੱਡ ਜਿਵੇਂ ਸੈਂਟਰਲ ਏਜੰਸੀਜ਼ ਹੈਗੀ ਤੇ ਆਪਣਾ ਅੱਡ ਅੱਡ ਜਿਹੜੇ ਸਟੇਟ ਏਜੰਸੀਜ਼ ਵੱਖ ਵੱਖ ਸਟੇਟਾਂ ਦੀ ਹੈਗੀ, ਉਹਦੇ ਨਾਲ ਵੀ ਅਸੀਂ ਟੱਚ ਵਿੱਚ ਹੈਗੇ ਜੀ। ਜੀ।
ਤੁਸੀਂ ਕਿਹਾ ਕਿ ਇਹ ਸਾਰੇ ਵਿਕਟਿਮ ਲੱਗ ਰਹੇ ਨੇ ਕਿਉਂਕਿ 25 ਦੇ ਕਰੀਬ ਤੋਂ ਤੁਸੀਂ ਪੁੱਛਗਿੱਛ ਕਰ ਚੁੱਕੇ ਹੋ, ਤਾਂ ਅਜਿਹੇ 'ਚ ਇਹ ਕੀ ਕਹਿ ਰਹੇ ਕਿ ਇਹ ਟਰੈਵਲ ਏਜੰਟ ਦਾ ਸ਼ਿਕਾਰ ਹੋਏ, ਉਹਨਾਂ ਨੇ ਕਿੰਨੇ ਪੈਸੇ ਲਏ ਔਰ ਉਹਨਾਂ ਨੇ ਕੀ ਕੁਝ ਕਿਹਾ ਸੀਗਾ ਜਾਂ ਕੀ ਕੁਝ ਇਹ ਕਹਿ ਰਹੇ ਨੇ?
ਆਹ ਜਿਹੜੀ ਤਫਤੀਸ਼ ਦੀ ਡਿਟੇਲ ਹੈ, ਇਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਕਿ ਕਿੰਨੇ ਵਿਕਟਮਾਂ ਨਾਲ ਪੁੱਛਗਿੱਛ ਕੀਤੀ ਸੀ ਤੇ ਜੇ ਉਹ ਕੀ ਕਹਿ ਰਹੇ ਸੀ, ਕਿਉਂਕਿ ਜਿਹੜੇ ਵਿਕਟਿਮ ਹੈਗੇ, ਇਹ ਜਿਹੜੀ ਵੀ ਗੱਲ ਇਹ ਦੱਸ ਰਹੇ ਆ, ਅਸੀਂ ਸਟੇਟਮੈਂਟ ਚ ਲਾ ਰਹੇ ਤੇ ਇਹਦੀ ਰਿਪੋਰਟ ਬਣਾ ਕੇ ਅਸੀਂ ਭੇਜ ਦਾਂਗੇ।
ਸਰ, ਕਦੋਂ ਤੱਕ ਰਿਪੋਰਟ ਜਿਹੜੀ ਮੁਕੰਮਲ ਹੋ ਜਾਏਗੀ?
ਜਦ ਅਸੀਂ ਸਾਰੇ ਵਿਕਟਿਮਾਂ ਤੋਂ ਪੁੱਛਗਿੱਛ ਕਰਕੇ ਰਿਪੋਰਟ ਅਸੀਂ ਭੇਜ ਦਾਂਗੇ। ਅਸੀਂ ਪੀਰੀਓਡਿਕ ਰਿਪੋਰਟ ਵੀ ਭੇਜਾਂਗੇ ਜੀ ਤੇ ਇੱਕ ਫਾਈਨਲ ਰਿਪੋਰਟ ਭੇਜਾਂਗੇ।
ਦੂਸਰੇ ਵੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਟਰੈਵਲ ਏਜੰਟਾਂ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ।
ਕਿਉਂਕਿ ਇਸ ਕੇਸ 'ਚ ਵੀ ਇਹੀ ਲੱਗ ਰਿਹਾ ਹੈ, ਜੋ ਅਸੀਂ ਵੀ ਇਹਨਾਂ ਨਾਲ ਕੁਝ ਗੱਲਬਾਤ ਕੀਤੀ ਹੈ, ਕਿ ਟਰੈਵਲ ਏਜੰਟ ਇਹਨਾਂ ਨੂੰ ਠੱਗਦੇ ਨੇ, ਦੱਸਦੇ ਨੇ, ਉਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਔਰ ਇਹਨਾਂ ਨੂੰ ਡੰਕੀ ਬਣਾ ਕੇ ਉੱਥੇ ਭੇਜਿਆ ਜਾਂਦਾ ਵਾ ਔਰ ਡੰਕੀ ਦੇ ਵਿੱਚ ਕਈ ਵਾਰ ਇਹ ਮਾਰੇ ਜਾਂਦੇ ਆ ਜਾਂ ਜੰਗਲਾਂ ਦੇ ਵਿੱਚ ਫਸ ਜਾਂਦੇ ਨੇ ਪਨਾਮਾ ਦੇ।
ਮੈਂ news18 channel ਰਾਹੀਂ ਆ ਸਾਰੇ ਵਿਕਟਿਮਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਜ਼ਿਲ੍ਹੇ ਦੇ ਜਿਹੜੇ AHTU, anti human trafficking unit ਹੈ, ਉੱਥੇ ਜਾ ਕਰਕੇ ਇਹ ਗੱਲ ਦਾ ਉਹ ਸਟੇਟਮੈਂਟ ਦੇ ਕੇ ਪਰਚਾ ਦਰਜ ਕਰਾ ਸਕਦੇ ਹੈ। ਨਾਲ ਨਾਲ ਮੈਂ ਇਹ ਵੀ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਅਵੇਅਰ ਕਰਨ ਲਈ ਇਹ ਕਹਿਣਾ ਚਾਹਣਾ ਕਿ ਪੰਜਾਬ ਸਰਕਾਰ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਹੈਗਾ, ਜਿਹੜਾ PTPR act ਹੈਗਾ, ਪੰਜਾਬ ਟਰੈਵਲ ਰੈਗੂਲੇਸ਼ਨ ਐਕਟ, ਉਹਦੇ ਮੁਤਾਬਿਕ ਕੋਈ ਵੀ ਟਰੈਵਲ ਏਜੰਟ ਹੈਗਾ, ਉਹਦੇ ਕੋਲ ਇੱਕ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈਗਾ।
ਜੀ
ਜਦੋਂ ਵੀ ਤੁਸੀਂ ਕਿਸੇ ਵੀ ਟਰੈਵਲ ਏਜੰਟ ਕੋਲ ਜਾਂਦੇ ਹੋ ਵੀਜ਼ਾ ਲਾਉਣ ਲਈ, ਤੇ ਉਹ ਟਰੈਵਲ ਏਜੰਟ ਦਾ ਤੁਸੀਂ ਲਾਇਸੈਂਸ ਜ਼ਰੂਰ ਚੈੱਕ ਕਰੋ। ਉਹਦਾ ਨੰਬਰ ਜਿਹੜਾ ਹੈਗਾ, DC ਦਫ਼ਤਰ ਤੇ ਵੈਬਸਾਈਟ ਜਾ ਕੇ ਚੈੱਕ ਕਰੋ ਕਿ ਇਹ ਜਿਹੜਾ ਨੰਬਰ ਹੈਗਾ ਆਥੈਂਟਿਕ ਹੈ ਜਾਂ ਫੇਕ ਹੈਗਾ।
ਜੀ।
ਤੇ ਦੂਜੀ ਗੱਲ ਆ ਹੋਈ ਕਿ ਜਦ ਤੁਸੀਂ, ਇੱਕ ਤਾਂ ਹੁੰਦਾ ਕਿ ਤੁਸੀਂ ਟੂਰਿਜ਼ਮ ਲਈ ਬਾਹਰ ਜਾ ਰਹੇ ਹੋ, ਦੂਜਾ ਹੁੰਦਾ ਤੁਸੀਂ ਕੰਮ ਕਰਨ ਲਈ ਬਾਹਰ ਜਾ ਰਹੇ ਹੋ। ਜੇ ਤੁਸੀਂ ਕੰਮ ਕਰਨ ਲਈ ਬਾਹਰ ਜਾ ਰਹੇ ਹੋ ਤਾਂ ਉਹਦਾ ਇੱਕ ਅਲੱਗ ਲਾਇਸੈਂਸ ਹੁੰਦਾ ਹੈ ਏਜੰਟ ਕੋਲ, ਇਮੀਗ੍ਰੇਸ਼ਨ ਲਾਇਸੈਂਸ। ਇਹ ਦੋਵਾਂ ਲਾਇਸੈਂਸ ਅੱਡ ਅੱਡ ਹੈਗਾ। ਮੈਂ ਸਾਰੇ ਲੋਕਾਂ ਤੋਂ ਇਹ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਤੁਸੀਂ ਕਿਸੇ ਵੀ ਟਰੈਵਲ ਏਜੰਟ ਜਾਂ ਕਿਸੇ ਵੀ ਇਮੀਗ੍ਰੇਸ਼ਨ ਏਜੰਟ ਕੋਲ ਜਾਂਦੇ ਹੋ ਤਾਂ ਲਾਇਸੈਂਸ ਜ਼ਰੂਰ ਚੈੱਕ ਕਰੋ। ਦੂਜੀ ਗੱਲ ਆ ਹੈਗਾ ਕਿ ਆਪਣਾ ਪਾਸਪੋਰਟ ਤੁਸੀਂ ਕਦੋਂ ਵੀ ਕਿਸੇ ਵੀ ਟਰੈਵਲ ਏਜੰਟ ਨੂੰ ਨਾ ਦਿਓ, ਆਪਣਾ ਪਾਸਪੋਰਟ ਤੁਸੀਂ ਆਪਣੇ ਕੋਲ ਰੱਖੋ।
ਜੀ
ਤੀਜੀ ਗੱਲ ਆ ਹੈਗਾ ਕਿ ਦੇਖੋ, ਬਾਹਰ ਜਾਣਾ ਨਹੀਂ ਜਾਣਾ, ਇਹ ਹਰ ਲੋਕ ਕੀ ਇੰਡੀਵਿਜੂਅਲ ਪਰਸਨਲ ਚੁਆਇਸ ਹੁੰਦੀ ਹੈ। ਜੇ ਤੁਸੀਂ ਜਾ ਹੀ ਰਹੇ ਹੋ ਤਾਂ ਤੁਸੀਂ ਲੀਗਲ ਤਰੀਕੇ ਨਾਲ ਜਾਓ ਤੇ ਇਲੀਗਲ ਤਰੀਕਾ ਨਾ ਵਰਤੋ ਤੇ ਜਿਹੜੀ ਸਰਕਾਰ ਦੀ ਗਾਈਡਲਾਈਨ ਹੈ ਉਹਨਾਂ ਨੂੰ ਪਾਲਣਾ ਜ਼ਰੂਰ ਕਰੋ ਜੀ।
ਜੀ। ਦੂਸਰਾ ਇਹ ਵੀ ਹੈ ਸਰ, ਕਿਉਂਕਿ ਤੁਸੀਂ ਵਿਕਟਿਮ ਤੋਂ ਤਾਂ ਪੁੱਛਗਿੱਛ ਕਰ ਹੀ ਰਹੇ ਹੋ, ਲੇਕਿਨ ਜਿਹੜੇ ਟਰੈਵਲ ਏਜੰਟ ਨੇ ਇਹਨਾਂ ਨੂੰ ਭੇਜਿਆ, ਉਹਨਾਂ ਦਾ ਵੀ ਪਤਾ ਲੈ ਕੇ ਉਹਨਾਂ ਤੋਂ ਵੀ ਪੁੱਛਗਿੱਛ ਕਰ ਰਹੇ ਹੋ?
ਇਹ ਜਿਹੜੇ ਵਿਕਟਿਮ ਹੈਗੇ, ਜਿਹੜੇ ਜਿਹੜੇ ਟਰੈਵਲ ਏਜੰਟ ਦਾ ਨਾਮ ਲੈਂਦੇ ਆ, ਅਸੀਂ ਪੂਰੀ ਤਫਤੀਸ਼ ਕਰਾਂਗੇ, ਬਿਲਕੁਲ ਕਰਾਂਗੇ ਜੀ।
ਜੀ। ਦੂਸਰਾ ਇਹ ਵੀ ਹੈ ਸਰ, ਕਿਉਂਕਿ ਟਰੈਵਲ ਇਹ ਜਿਹੜੀ ਤੁਹਾਡੀ ਇਨਵੈਸਟੀਗੇਸ਼ਨ ਹੈ, ਇਹ ਕਿਸ ਕਿਸ ਪਾਸੇ ਜਾ ਰਹੀ ਹੈ ਕਿ ਇਹ ਉੱਥੇ ਕੀ ਕਰਨ ਗਏ ਸੀ, ਇਹਨਾਂ ਦੀ ਮਨੁੱਖੀ ਤਸਕਰੀ ਹੋਈ ਹੈ?
ਜੀ।
ਕਿਉਂਕਿ ਪਹਿਲਾ ਇਨਸੀਡੈਂਟ ਇਹ ਸੀ ਕਿ ਮਨੁੱਖੀ ਤਸਕਰੀ ਹੋਈ ਹੈ, ਫਿਰ ਚਰਚਾ ਸੀ ਕਿ ਡੰਕੀ ਦੇ ਜ਼ਰੀਏ ਜਾ ਰਹੇ ਸੀਗੇ। ਕਿਸ ਕਿਸ ਪਾਸੇ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਦੇਖੋ, ਹੁਣ ਤਾਂ ਦੇਖੋ ਤਫਤੀਸ਼ ਮੁੱਢਲੀ ਸਟੇਜ ਤੇ ਹੈ, ਬਟ ਜਿਹੜੀ ਅਸੀਂ ਪ੍ਰਾਈਮਾ ਫੇਸੀ ਕਹਿ ਸਕਦੇ ਹਾਂ ਕਿ ਜਿਹੜੇ ਵਿਕਟਿਮ ਸਾਡੇ ਕੋਲ ਆਏ ਹੈ, ਉਸ ਵਿਕਟਿਮ 'ਚ ਬਹੁਤ ਵਿਕਟਿਮ ਨੇ ਇਹ ਕਿਹਾ ਕਿ ਅਸੀਂ ਉੱਥੇ ਆਪਣੀ ਮਰਜ਼ੀ ਨਾਲ ਵੀਜ਼ਾ ਲੈ ਕਰਕੇ ਹੋਟਲ 'ਚ ਗਏ ਸੀ, ਬਟ ਆ ਉਹਦੀ ਮੁੱਢਲੀ ਤਫਤੀਸ਼ ਹੈਗੀ, ਉਹਨੇ ਫੇਸ ਵੈਲਿਊ 'ਚ ਕਿਹਾ। ਅਸੀਂ ਇਹ ਗੱਲ ਪੂਰੀ ਗੱਲ ਵੈਰੀਫਾਈ ਕਰਾਂਗੇ। ਅਸੀਂ ਹੋਰ ਡਿਟੇਲਾਂ ਜਿਹੜੀ ਹੈਗੀ ਉਹ ਅੱਡ ਅੱਡ ਮਾਧਿਅਮਾਂ ਤੋਂ ਵੀ ਵੈਰੀਫਾਈ ਕਰ ਰਹੇ ਹਾਂ। ਅਸੀਂ ਅੱਡ ਅੱਡ ਏਜੰਸੀਜ਼ ਨਾਲ ਵੀ ਟੱਚ ਹੈਗੇ ਕਿ ਇਹ ਸੱਚੀ ਗੱਲ ਹੈ ਜਾਂ ਝੂਠੀ ਗੱਲ ਹੈਗੀ।
ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਪਹਿਲਾਂ ਭਾਰਤ ਤੋਂ ਦੁਬਈ ਦਾ ਵੀਜ਼ਾ ਲਿਆ ਔਰ ਉਸ ਤੋਂ ਬਾਅਦ ਔਨ ਅਰਾਈਵਲ ਵੀਜ਼ਾ ਲੈ ਕੇ ਦੁਬਈ ਤੋਂ ਇੱਕ ਪ੍ਰਾਈਵੇਟ ਜੈਟ ਤੇ ਇਹ ਜਿਹੜੇ ਨੇ ਅੱਗੇ ਜਿਹੜਾ ਵਾ ਫਰਾਂਸ ਔਰ ਫਰਾਂਸ ਤੋਂ ਅੱਗੇ ਕਿਸੇ ਹੋਰ ਮੁਲਕ ਤੇ ਔਨ ਅਰਾਈਵਲ ਵੀਜ਼ਾ ਲੈ ਕੇ ਇਹਨਾਂ ਨੇ ਜਾਣਾ ਸੀਗਾ ਔਰ ਅਮਰੀਕਾ ਜਾਂ ਮੈਕਸੀਕੋ ਪਹੁੰਚਣਾ ਸੀਗਾ।
ਆਹ ਜਿਹੜਾ ਅਮਰੀਕਾ ਵਾਲੀ, ਮੈਕਸੀਕੋ ਵਾਲੀ ਗੱਲ ਹੈ, ਇਹ ਅਸੀਂ ਵੈਰੀਫਿਕੇਸ਼ਨ ਦਾ ਇਸ਼ੂ ਹੈ। ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ। ਹੁਣ ਤੱਕ ਆਹ ਗੱਲ ਜਿਹੜੀ ਆਈ ਹੈ, ਇਹ ਗੱਲ ਹੈਗੀ ਕਿ ਇਹ ਇੱਥੋਂ ਪਹਿਲੇ ਦੁਬਈ ਗਈ ਸੀ, ਦੁਬਈ ਸੇ ਨਿਕਾਰਾਗੁਆ ਗਏ ਸੀ, ਨਿਕਾਰਾਗੁਆ ਜਾਣਾ ਚਾਹੁੰਦੇ ਸੀ ਤੇ ਫਰਾਂਸ ਇਹ ਰੁਕ ਗਏ ਸੀ। ਆਹ ਗੱਲ ਹੈਗੀ, ਹੁਣ ਤੱਕ ਆਹ ਗੱਲ ਆਈ ਹੈ। ਜਿਹੜੀ ਅਮਰੀਕਾ ਮੈਕਸੀਕੋ ਵਾਲੀ ਗੱਲ ਹੈ, ਉਹ ਵੈਰੀਫਿਕੇਸ਼ਨ ਦੀ ਇਸ਼ੂ ਹੈ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਇਹ ਸਰ, ਜਿਹੜੇ ਲੋਕ ਤਕਰੀਬਨ 159 ਨੇ ਪੰਜਾਬ ਦੇ, 160 ਦੇ ਕਰੀਬ ਨੇ।
ਐਗਜ਼ੈਕਟ ਡੇਟਾ ਮੈਨੂੰ ਯਾਦ ਨਹੀਂ ਹੈ, ਅਰਾਊਂਡ 150 ਦੇ ਲੋਕਾਂ ਨੇ ਆਪਣਾ ਐਡਰੈਸ ਇੱਥੇ ਦਿੱਤਾ ਹੋਇਆ।
150 ਦੇ ਕਰੀਬ ਨੇ। 150 ਦੇ ਕਰੀਬ ਨੇ। ਇਹ ਕਿਹੜੇ ਜ਼ਿਲ੍ਹੇ ਨਾਲ ਤਾਲੁਕ ਰੱਖਦੇ ਸੀਗੇ ਔਰ ਕਿੰਨੇ ਕੁ ਪੜ੍ਹੇ ਲਿਖੇ ਸੀਗੇ ਜਾਂ ਕਿਸ ਤਰੀਕੇ ਨਾਲ ਇਹ ਹੈ, ਔਰ ਕੀ ਇਹਨਾਂ ਦੇ ਉੱਤੇ ਵੀ ਕੋਈ ਐਕਸ਼ਨ ਹੋਏਗਾ ਜਾਂ ਇਹਨਾਂ ਨੂੰ ਸਿਰਫ ਵਿਕਟਿਮ ਦੇ ਤੌਰ ਤੇ ਦੇਖਿਆ ਜਾ ਰਿਹਾ?
ਦੇਖੋ, ਅਸੀਂ ਮੁੱਢਲੀ ਤੌਰ ਤੇ ਜਿੰਨੇ ਲੋਕ ਨੇ ਉਹਨੂੰ ਅਸੀਂ ਵਿਕਟਿਮ ਹੀ ਕੰਸੀਡਰ ਕਰ ਰਹੇ ਹਾਂ ਜੀ। ਤੇ ਜੇ ਕਿਸੇ ਦੀ ਕੋਈ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ, ਅਸੀਂ ਉਹਨੂੰ ਵੀ ਅਸੀਂ ਲਵਾਂਗੇ ਅਸੀਂ ਰਿਕਾਰਡ 'ਚ।
ਦੂਸਰਾ ਸਰ,
ਬਾਕੀ ਜਿਹੜਾ ਡੇਟਾ ਡਿਸਟ੍ਰਿਕਟ ਵਾਈਜ਼ ਡੇਟਾ ਹੈ, ਇਹ ਮੈਂ ਆਪ ਨੂੰ ਸ਼ੇਅਰ ਕਰ ਦਾਂਗਾ ਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਉਹ ਵੀ ਮੈਂ ਸ਼ੇਅਰ ਕਰ ਦਾਂਗਾ।
ਦੂਸਰਾ ਸਰ ਇਹ ਵੀ ਹੈ ਕਿ ਇਹ ਸਾਰੇ ਇੱਕੋ ਹੀ ਏਜੰਟ ਦੇ ਕੋਲ ਗਏ ਸੀਗੇ ਜਾਂ ਇੱਕੋ ਥਾਂ ਤੋਂ ਹੀ ਇਹਨਾਂ ਦਾ ਇਹ ਪਲਾਨ ਸੀਗਾ, ਜਾਂ ਇਹਨਾਂ ਨੂੰ ਅਲੱਗ-ਅਲੱਗ ਏਜੰਟ ਨੇ ਪਹਿਲਾਂ ਦੁਬਈ ਦਾ ਜ਼ਿਕਰ ਕੀਤਾ, ਫਿਰ ਉਸ ਤੋਂ ਬਾਅਦ ਅੱਗੇ ਲੈ ਕੇ ਜਾਣ ਦਾ ਜ਼ਿਕਰ ਕੀਤਾ?
ਇਹ ਹਜੇ ਤਫਤੀਸ਼ ਦਾ ਵਿਸ਼ਾ, ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਲੋਕ ਹੈਗੇ, ਬਹੁਤ ਸਾਰੇ ਲੋਕਾਂ ਨੇ ਆਪ ਹੀ ਟਿਕਟ ਕਟਾ ਕੇ ਆਪ ਹੀ ਗਏ ਸੀ ਜਾਂ ਕਿਸੇ ਏਜੰਟ ਰਾਹੀਂ ਟਿਕਟ ਕਟਾਇਆ ਸੀ। ਇਹ ਤਫਤੀਸ਼ ਦਾ ਵਿਸ਼ਾ ਹੈ, ਇਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਠੀਕ ਹੈ, ਧੰਨਵਾਦ news18 ਨਾਲ ਗੱਲਬਾਤ ਕਰਨ।
ਧੰਨਵਾਦ, ਧੰਨਵਾਦ।
ਸੋ ਇਹ ਗੱਲਬਾਤ ਸੀਗੀ ਔਰ SIT ਮੁਖੀ ਨੇ ਹਾਲਾਂਕਿ ਬਹੁਤ ਸਾਰੀਆਂ ਗੱਲਾਂ ਹਜੇ ਉਹਨਾਂ ਨੇ ਹੋਲਡ ਔਨ ਰੱਖੀਆਂ ਨੇ, ਕਿਉਂਕਿ ਤਫਤੀਸ਼ ਜਿਹੜੀ ਹੈਗੀ ਉਹ ਜਾਰੀ ਹੈ, ਇੰਟਰੋਗੇਸ਼ਨ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਇੱਕ ਗੱਲ ਜ਼ਰੂਰ ਹੈ, ਜਿਹੜਾ SIT ਮੁਖੀ ਨੇ ਕਿਹਾ ਕਿ ਜਿਹੜੇ ਵੀ ਲੋਕ ਇਸ ਮਾਮਲੇ ਵਿੱਚ ਫਸੇ ਨੇ ਉਹਨਾਂ ਨੂੰ ਅਸੀਂ ਐਜ਼ ਵਿਕਟਮ ਕੰਸੀਡਰ ਕਰ ਰਹੇ ਹਾਂ, ਯਾਨੀ ਐਜ਼ ਪੀੜਤ, ਸਾਰਿਆਂ ਨੂੰ ਪੀੜਤ ਸਮਝ ਰਹੇ ਹਾਂ। ਜਿਹੜੇ ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ, ਜਿਨ੍ਹਾਂ ਨੂੰ ਰੋਕਿਆ ਗਿਆ, ਫਿਲਹਾਲ ਉਹ ਲੋਕ ਸਾਹਮਣੇ ਆਣ, ਉਹ ਲੋਕ ਆਪਣੀ ਗੱਲ ਰੱਖਣ, ਉਹ ਆਪਣੇ ਬਾਰੇ ਦੱਸਣ ਕਿਸ ਤਰੀਕੇ ਇਸ ਤਰੀਕੇ ਦਾ ਇਸ ਜਹਾਜ਼ ਦੇ ਵਿੱਚ ਸਵਾਰ ਹੋਏ, ਕਿਵੇਂ ਇੱਥੇ ਤੱਕ ਪਹੁੰਚੇ। ਜੇਕਰ ਉਹ ਕਿਸੇ ਦੀ ਸਾਜ਼ਿਸ਼ ਦਾ ਸ਼ਿਕਾਰ ਹੋਏ ਨੇ ਤਾਂ ਦੱਸਣਾ ਬਣਦਾ ਹੈ, ਜੇਕਰ ਦੱਸਣਗੇ ਨਹੀਂ ਤਾਂ ਫਿਰ ਕਾਰਵਾਈ ਨਹੀਂ ਹੋਵੇਗੀ। ਔਰ ਹੁਣ ਤੱਕ 25 ਦੇ ਕਰੀਬ ਲੋਕ ਜਿਹੜੇ ਨੇ ਉਹ ਸਾਹਮਣੇ ਆਏ ਨੇ ਔਰ ਕੁੱਲ ਡਾਟਾ ਜਿਹੜਾ ਹੈਗਾ ਤਕਰੀਬਨ 150 ਦੇ ਉੱਪਰ ਜਿਹੜਾ ਹੈਗਾ ਇਹ ਡਾਟਾ ਅਜਿਹਾ ਹੈ, ਇਹ ਅੰਕੜਾ ਅਜਿਹਾ ਹੈ ਜਿਹੜੇ ਪੰਜਾਬ ਦੇ ਲੋਕ ਸੀਗੇ ਔਰ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ, ਜਿਸ ਜਹਾਜ਼ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿਸ ਜਹਾਜ਼ ਨੂੰ ਰੋਕਿਆ ਗਿਆ ਸੀਗਾ ਮਨੁੱਖੀ ਤਸਕਰੀ ਦੇ ਸ਼ੱਕ ਦੇ ਵਿੱਚ, ਵਾਪਸ ਇਸ ਨੂੰ ਭੇਜਿਆ ਗਿਆ ਮੁੰਬਈ। ਮੁੰਬਈ ਏਅਰਪੋਰਟ ਤੇ ਜਹਾਜ਼ ਲੈਂਡ ਹੁੰਦਾ ਹੈ ਔਰ ਲੈਂਡ ਹੋਣ ਤੋਂ ਬਾਅਦ ਫਿਰ ਵੱਖ-ਵੱਖ ਟਿਕਾਣਿਆਂ ਤੇ ਇਹਨਾਂ ਲੋਕਾਂ ਨੂੰ ਭੇਜਿਆ ਗਿਆ। ਹੁਣ ਖੁਲਾਸਾ ਇਹ ਹੋ ਰਿਹਾ ਕਿ 150 ਤੋਂ ਵਧੇਰੇ ਲੋਕ ਪੰਜਾਬ ਤੋਂ ਹੀ ਸੰਬੰਧਿਤ ਸੀਗੇ ਜਿਹੜੇ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ ਔਰ SIT ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਗੱਲ ਸਿਆਸਤ ਦੀ ਕਰਦੇ ਹਾਂ। ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਅਖਾੜਾ ਭਖਿਆ ਹੋਇਆ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਗੱਠਜੋੜ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਮੇਅਰ ਦੀ ਚੋਣ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਗੱਠਜੋੜ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਲੀਡਰ ਮੀਟਿੰਗਾਂ ਕਰ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ, ਕਾਂਗਰਸ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਨਾਲ ਫਸਵੀਂ ਟੱਕਰ ਹੋ ਸਕਦੀ ਹੈ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਕੁੱਲ 35 ਮੈਂਬਰ ਨੇ, ਬੀਜੇਪੀ ਦੇ 15 ਕੌਂਸਲਰ ਨੇ, ਇੱਕ ਸਾਂਸਦ ਹੈ। ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੇ 12 ਕੌਂਸਲਰ ਨੇ, ਕਾਂਗਰਸ ਦੇ 6 ਤੇ ਅਕਾਲੀ ਦਲ ਦਾ ਇੱਕ ਕੌਂਸਲਰ ਹੈ। ਜੇ ਕਾਂਗਰਸ ਇੰਡੀਆ ਗੱਠਜੋੜ ਦੇ ਤਹਿਤ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੰਦੀ ਹੈ ਤਾਂ ਫਿਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੋਲ 18 ਕੌਂਸਲਰ ਹੋਣਗੇ। ਇਸ ਲਿਹਾਜ਼ ਦੇ ਨਾਲ ਆਮ ਆਦਮੀ ਪਾਰਟੀ ਦਾ ਮੇਅਰ ਬਣ ਸਕਦਾ ਹੈ। ਲਿਹਾਜ਼ਾ ਆਮ ਆਦਮੀ ਪਾਰਟੀ ਨੂੰ ਕੌਂਸਲਰਾਂ ਦੇ ਟੁੱਟਣ ਦਾ ਵੀ ਖਤਰਾ ਸਤਾ ਰਿਹਾ ਹੈ ਤੇ ਜਿਸ ਦੇ ਕਾਰਨ ਆਮ ਆਦਮੀ ਪਾਰਟੀ ਨੇ ਆਪਣੇ ਕੌਂਸਲਰਾਂ ਨੂੰ, 12 ਕੌਂਸਲਰਾਂ ਨੂੰ ਚੰਡੀਗੜ੍ਹ ਤੋਂ ਬਾਹਰ ਰੋਪੜ ਭੇਜ ਦਿੱਤਾ ਹੈ। ਇਹ ਅੰਕੜਾ ਹੈਗਾ, ਇਹ ਅੰਕੜਾ ਸਮਝਣ ਵਾਲਾ ਹੈ। ਚੰਡੀਗੜ੍ਹ ਨਗਰ ਨਿਗਮ ਦਾ ਗਣਿਤ ਜਿਹੜਾ ਹੈਗਾ, ਬੀਜੇਪੀ ਦੇ ਕੋਲ ਕੁੱਲ ਵੋਟਾਂ ਜਿਹੜੀਆਂ ਨੇ ਉਹ 35 ਨੇ। ਬੀਜੇਪੀ ਦੇ ਕੋਲ ਇਹਨਾਂ ਵੋਟਾਂ ਚੋਂ ਜੇਕਰ ਗੱਲ ਕੀਤੀ ਜਾਵੇ ਤਾਂ 15 ਬੀਜੇਪੀ ਦੇ ਕੌਂਸਲਰ ਔਰ ਇੱਕ ਮੈਂਬਰ ਪਾਰਲੀਮੈਂਟ ਯਾਨੀ ਕਿਰਨ ਖੇਰ ਦੀ ਵੋਟ। ਇਹ ਵੋਟਾਂ ਜਿਹੜੀਆਂ ਨੇ, ਇਸ ਵੋਟ ਤੋਂ ਬਾਅਦ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਇੱਕ ਦਰਜਨ ਕੌਂਸਲਰ ਆਮ ਆਦਮੀ ਪਾਰਟੀ ਦੇ ਕੋਲ ਨੇ, ਦਰਜਨ ਕੌਂਸਲਰ ਆਮ ਆਦਮੀ ਪਾਰਟੀ ਦੇ ਔਰ ਅੱਧਾ ਦਰਜਨ ਕਾਂਗਰਸ ਦੇ ਕੋਲ ਨੇ, 6 ਕਾਂਗਰਸ ਦੇ, 12 ਤੇ 6 18। ਸਾਫ਼ ਤੌਰ ਤੇ ਜੇਕਰ ਇਹ 18 ਇਕੱਠੇ ਹੋ ਜਾਂਦੇ, INDI alliance ਹੋ ਜਾਂਦਾ ਹੈ, ਤਾਂ ਫਿਰ 18 ਹੋ ਜਾਣਗੇ। ਹਾਲਾਂਕਿ ਇਹ ਜਿਹੜਾ ਅੰਕੜਾ 12 ਦਾ ਹੈ, ਇਹ ਅੰਕੜਾ 13 ਦਾ ਸੀਗਾ। ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰਨ ਦਾ ਮਨ ਬਣਾ ਲਿਆ, ਤਾਂ ਉਹ ਬੀਜੇਪੀ ਦੇ ਕੌਂਸਲਰ ਵਜੋਂ ਕਾਊਂਟ ਹੋ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਕ ਕੌਂਸਲਰ ਹੈਗਾ। ਹੁਣ ਇਹ 15, ਇੱਕ 16 ਔਰ ਇੱਕ 17, ਪਰ ਇਸ ਅੰਕੜੇ ਤੋਂ ਹਜੇ ਵੀ ਘੱਟ ਹੈ। 12 ਤੇ 6 18, ਇਹ ਡੇਢ ਦਰਜਨ ਦਾ ਜਿਹੜਾ ਅੰਕੜਾ ਹੈਗਾ, ਜੇਕਰ ਇਹ ਅੰਕੜਾ ਚੰਡੀਗੜ੍ਹ ਦੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਕਾਇਮ ਰਹਿੰਦਾ ਹੈ ਔਰ INDI alliance ਦੇ ਤਹਿਤ ਇਹ ਅੰਕੜਾ ਜਿਹੜਾ ਹੈਗਾ, ਕੁੱਲ ਵੋਟਾਂ ਜਿਹੜੀਆਂ 18 ਵੋਟਾਂ ਜੇਕਰ ਪੈਂਦੀਆਂ ਨੇ, ਤਾਂ ਫਿਰ ਮੇਅਰ ਆਮ ਆਦਮੀ ਪਾਰਟੀ ਦਾ ਬਣ ਸਕਦਾ ਹੈ। INDI alliance ਦੀ ਜੇਕਰ ਗੱਲ ਕੀਤੀ ਜਾਵੇ, ਜਿਹੜਾ ਨੈਸ਼ਨਲ ਲੈਵਲ ਤੇ ਜਿਸ ਦੀ ਚਰਚਾ ਹੋ ਰਹੀ ਹੈ, ਉਸ ਦੇ ਲਈ ਇਹ ਪਹਿਲੀ ਕਾਮਯਾਬੀ ਹੋਵੇਗੀ ਜੇਕਰ ਇਸ ਤਰੀਕੇ ਦਾ ਗੱਠਜੋੜ ਬਣਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਜੇਕਰ ਆਪਣਾ ਮੇਅਰ ਚੁਣਨ ਦੇ ਵਿੱਚ ਕਾਮਯਾਬ ਰਹਿੰਦੀ ਹੈ। ਜ਼ਾਹਿਰ ਜਿਹੀ ਗੱਲ ਹੈ, ਡਿਪਟੀ ਮੇਅਰ ਕਾਂਗਰਸ ਨੂੰ ਵੀ ਮਿਲ ਸਕਦਾ ਹੈ। ਜੇਕਰ ਅਜਿਹਾ ਕੋਈ ਅਹੁਦਾ ਸਿਰਜਿਆ ਜਾਂਦਾ ਹੈ ਤਾਂ ਡਿਪਟੀ ਮੇਅਰ ਕਾਂਗਰਸ ਦਾ ਹੀ ਬਣ ਸਕਦਾ ਹੈ, ਕਿਉਂਕਿ ਬਿਲਕੁਲ ਅੱਧੇ ਜਿਹੜੇ ਕੌਂਸਲਰ ਨੇ ਉਹ ਕਾਂਗਰਸ ਦੇ ਨੇ, 12 ਆਮ ਆਦਮੀ ਪਾਰਟੀ ਦੇ ਨੇ। ਸੋ ਇੱਕ ਮੇਅਰ ਆਮ ਆਦਮੀ ਪਾਰਟੀ ਦਾ ਔਰ 6 ਜਿਹੜੇ ਹੈਗੇ ਕਾਂਗਰਸ ਦੇ ਕੌਂਸਲਰ ਨੇ, ਇਸ ਕਰਕੇ ਡਿਪਟੀ ਮੇਅਰ ਕਾਂਗਰਸ ਦਾ, ਇਹ ਵੀ ਮੁਮਕਿਨ ਹੋ ਸਕਦਾ ਹੈ। ਪਰ ਹਜੇ ਦੇਖਣਾ ਹੈ ਹਜੇ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਮੀਟਿੰਗਾਂ ਦਾ ਦੌਰ ਜਾਰੀ ਹੈ। INDI alliance ਔਰ ਇਹ ਅਲਾਈਅੰਸ ਦੀ ਇਸ ਚੋਣ ਵਰੇ ਵਿੱਚ, ਇਹ ਚੋਣ ਵਰਾ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਸ ਚੋਣ ਵਰੇ ਵਿੱਚ ਇਸ INDI alliance ਦੇ ਲਈ ਪਹਿਲਾ ਟੈਸਟ ਹੋਏਗਾ। ਇਸ ਨੂੰ ਇੱਕ ਲਿਟਮਸ ਟੈਸਟ ਵੀ ਕਿਹਾ ਜਾ ਸਕਦਾ ਹੈ। ਇੱਕ ਛੋਟੀ ਜਿਹੀ ਟੈਸਟਿੰਗ ਹੋ ਸਕਦੀ ਹੈ ਕਿ ਇਹ ਗੱਠਜੋੜ ਜਿਹੜਾ ਹੈਗਾ ਇਹ ਕਿੰਨਾ ਅੱਗੇ ਤੱਕ ਵਧੇਗਾ, ਕੀ ਇਹ ਗੱਠਜੋੜ ਇੱਥੇ ਕਾਮਯਾਬ ਹੁੰਦਾ ਨਜ਼ਰ ਆਉਂਦਾ ਹੈ ਜਾਂ ਨਹੀਂ ਹੁੰਦਾ, ਇਹ ਆਪਣੇ ਆਪ ਵਿੱਚ ਵੱਡਾ ਸਵਾਲ ਹੈ।
ਤੇ ਮੇਰੇ ਸਹਿਯੋਗੀ ਮਨੋਜ ਰਾਠੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਇਸ ਪੂਰੇ ਮਾਮਲੇ ਨੂੰ ਲੈ ਕੇ। ਮਨੋਜ, ਅੰਕੜਿਆਂ ਦਾ ਗਣਿਤ ਅਸੀਂ ਆਪਣੇ ਦਰਸ਼ਕਾਂ ਨੂੰ ਸਮਝਾ ਰਹੇ ਸੀ ਕਿ ਜੇਕਰ ਇਕੱਠੇ ਹੋ ਜਾਂਦੇ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਤਾਂ 1.5 ਦਰਜਨ, 18 ਕੌਂਸਲਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਨੇ, ਜਿਸ ਤੇ ਸਿਚੁਏਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਸਕਦਾ ਹੈ। ਪਰ ਕਿੰਨੀ ਸੰਭਾਵਨਾ ਇਸ ਗੱਲ ਦੀ ਫਿਲਹਾਲ ਨਜ਼ਰ ਆ ਰਹੀ ਹੈ ਔਰ ਮੀਟਿੰਗਾਂ ਦਾ ਦੌਰ ਜੇਕਰ ਸ਼ੁਰੂ ਹੋਇਆ ਤਾਂ ਇਹ ਮੀਟਿੰਗਾਂ ਕਿੱਥੇ ਹੋ ਰਹੀਆਂ ਨੇ? ਕਿਉਂਕਿ ਚਰਚਾ ਇਹ ਵੀ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਆਪਣੇ ਕੌਂਸਲਰਸ ਨੂੰ ਕਿਸੇ ਰਿਜ਼ੋਰਟ ਵਿੱਚ ਲਿਜਾ ਕੇ ਉਹਨਾਂ ਨੂੰ ਉੱਥੇ ਰੱਖਿਆ ਗਿਆ ਹੈ ਤਾਂ ਕਿ ਉਹਨਾਂ ਦੇ ਨਾਲ ਕੋਈ ਇਸ ਤਰੀਕੇ ਦੀ ਤੋੜ ਤੜੀਕ ਵਾਲੀ ਗੱਲ ਨਾ ਹੋ ਸਕੇ। ਮਨੋਜ।
ਬਿਲਕੁਲ ਗਗਨ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਬੜਾ ਇਹ ਜੇਕਰ ਇੰਡੀਆ ਗਠਬੰਧਨ ਦੇ ਤਹਿਤ ਆਮ ਆਦਮੀ ਪਾਰਟੀ ਜਾਂ ਕਾਂਗਰਸ ਦਾ ਆਪਸੀ ਸਹਿਮਤੀ ਬਣਦੀ ਹੈ ਤੇ ਪਹਿਲੀ ਵਾਰੀ ਟੈਸਟਿੰਗ, ਬਿਲਕੁਲ ਸਹੀ ਕਿਹਾ ਤੁਸੀਂ ਕਿ ਟੈਸਟਿੰਗ ਹੋ ਸਕਦੀ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਵੀ ਮੀਟਿੰਗਸ ਦਾ ਦੌਰ ਜਾਰੀ ਹੈ ਕਿ ਅੱਗੇ ਆਉਣ ਵਾਲੀ ਟਾਈਮ 'ਚ ਕਿਸ ਤਰ੍ਹਾਂ ਦੀ ਰਣਨੀਤੀ ਬਣ ਰਹੀ। ਲੇਕਿਨ 18 ਜਨਵਰੀ ਨੂੰ ਮੇਅਰ ਦੇ ਇਲੈਕਸ਼ਨ ਹੈ, ਲੇਕਿਨ ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਸਹਿਮਤੀ ਬਣਦੀ ਹੈ, ਅੱਜ ਵੀ ਮੀਟਿੰਗ ਦਾ ਦੌਰ ਜਾਰੀ ਹੈ, ਕੱਲ ਵੀ ਮੀਟਿੰਗ ਦਾ ਦੌਰ ਜਾਰੀ ਹੈ। ਜਿਹੜੇ ਰਾਜੀਵ ਸ਼ੁਕਲਾ ਨੇ ਚੰਡੀਗੜ੍ਹ ਦੇ ਪ੍ਰਭਾਰੀ ਇੱਥੇ ਪਹੁੰਚੇ ਹੋਏ ਨੇ, ਲਗਾਤਾਰ ਕਾਂਗਰਸ ਭਵਨ ਦੇ ਵਿੱਚ ਮੀਟਿੰਗਸ ਦਾ ਦੌਰ ਜਾਰੀ ਔਰ ਅੱਜ ਡਿਸੀਜਨ ਹੋ ਸਕਦਾ ਹੈ, ਜਿੱਦਾਂ ਤੁਸੀਂ ਵੀ ਕਿਹਾ, ਕਿਉਂਕਿ ਪਹਿਲਾਂ ਦਾ ਹੁਣ ਦਾ ਜੇ ਗਣਿਤ ਥੋੜਾ ਜਿਹਾ ਕੈਲਕੂਲੇਟ ਕਰੀਏ ਬਹੁਤ ਡਿਫਰੈਂਸ ਹੈ, ਕਿਉਂਕਿ ਜਦ ਇਹ ਜਿੱਤ ਕੇ ਆਏ ਸੀਗੇ, ਜਦ ਇਲੈਕਸ਼ਨ ਹੋਈ ਸੀ ਕਾਉਂਸਲਰ ਦੇ, ਤਾਂ ਆਮ ਆਦਮੀ ਪਾਰਟੀ ਦੇ ਵੀ 14 ਸੀ ਤੇ ਬੀਜੇਪੀ ਦੇ ਵੀ 14 ਸੀਗੇ। ਲੇਕਿਨ ਜਿਹੜੇ ਕਾਂਗਰਸ ਦੀ ਇੱਕ ਕਹਿ ਸਕਦੇ ਹਾਂ ਕਿ ਇੱਕ ਹੋਰ ਜਿਹੜੀ ਕਾਉਂਸਲਰ ਹੈ ਉਹ ਕਾਂਗਰਸ 'ਚ ਸ਼ਾਮਿਲ ਹੋ ਗਈ ਸੀ, ਯਾਨੀ ਕਿ ਇੱਕ ਵੱਧ ਗਿਆ ਸੀਗਾ। ਉਸ ਤੋਂ ਬਾਅਦ ਯਾਨੀ ਕਿ ਕਾਂਗਰਸ ਦੇ ਆਮ ਆਦਮੀ ਪਾਰਟੀ ਦਾ ਇੱਕ ਘਟ ਗਿਆ ਸੀਗਾ। ਹੁਣ ਇੱਕ ਹੋਰ 2 ਦਿਨ ਪਹਿਲਾਂ ਲਖਬੀਰ ਸਿੰਘ ਬੀਜੇਪੀ ਜੁਆਇਨ ਕਰ ਗਿਆ, ਯਾਨੀ ਕਿ ਹੁਣ ਆਮ ਆਦਮੀ ਪਾਰਟੀ ਦੇ ਕੋਲ ਰਹੇ 12 ਕਾਉਂਸਲਰ। ਹੁਣ ਬੀਜੇਪੀ ਦੇ ਕੋਲ 15 ਕਾਉਂਸਲਰ ਹੋ ਚੁੱਕੇ ਨੇ ਪਲੱਸ 1, ਕਿਉਂਕਿ ਐਮਪੀ ਕਿਰਨ ਖੇਰ ਦੀ ਵੀ ਇਹ ਟਿਕਟ ਜਿਹੜੀ ਹੈ ਉਹ ਕਾਊਂਟ ਹੋਏਗੀ, ਯਾਨੀ ਕਿ 15 ਪਲੱਸ 1 16, 16 ਜਿਹੜੇ ਵੋਟ ਹੈ ਉਹ ਬੀਜੇਪੀ ਦੇ ਨੇ।
ਹੂੰ
ਕਾਂਗਰਸ ਦੀ ਅਸੀਂ ਗੱਲ ਕਰ ਲਈਏ, ਕਾਂਗਰਸ ਦੇ ਕੋਲ ਵੀ ਜਿਹੜੇ 6 ਕਾਉਂਸਲਰਸ ਨੇ। ਹੁਣ ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ ਹੁੰਦਾ ਹੈ, ਸਹਿਮਤੀ ਬਣਦੀ ਹੈ, ਤਾਂ ਉਹ ਜਿੱਤ ਸਕਦੇ ਨੇ, ਮੇਅਰ ਇਲੈਕਸ਼ਨ ਜਿੱਤ ਸਕਦੇ ਨੇ। ਹਾਲਾਂਕਿ ਅਜੇ ਮੀਟਿੰਗ ਚੱਲ ਰਹੀ ਹੈ, ਹੁਣ ਦੇਖਦੇ ਹਾਂ ਕਿੰਨੀ ਸਹਿਮਤੀ ਹੋਏਗੀ। ਲੇਕਿਨ ਦੂਜੇ ਪਾਸੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ਇੱਕ ਝਟਕਾ ਤਾਂ ਜ਼ਰੂਰ ਲੱਗਿਆ ਹੈ ਕਿ ਲਖਬੀਰ ਸਿੰਘ ਵੀ ਹੁਣ ਬੀਜੇਪੀ ਜੁਆਇਨ ਕਰ ਲਿਆ। ਇਸ ਕਰਕੇ ਜਿੰਨੇ ਵੀ ਜਿਹੜੇ ਕਾਉਂਸਲਰਸ ਨੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਹਾਈ ਕਮਾਂਡ ਹੈ ਉਹਨਾਂ ਦੇ ਆਰਡਰਸ ਤੋਂ ਬਾਅਦ ਹੁਣ ਪੰਜਾਬ ਦੇ ਇੱਕ ਰਿਜ਼ੋਰਟ 'ਚ ਰੱਖਿਆ ਗਿਆ ਕਿ ਆਪਸੀ ਜਿਹੜੀ ਹੈਗੀ ਹੈ ਗੱਲਬਾਤ ਚੱਲਦੀ ਰਹੇ, ਕਿਸੇ ਦੀ ਗੱਲਬਾਤ 'ਚ ਨਾ ਆਵੇ ਜਾਂ ਫਿਰ ਹੋਰ ਕਿਸੇ ਤਰ੍ਹਾਂ ਦਾ ਕੋਈ ਹੋਰ ਝਟਕਾ ਤਾਂ ਨਹੀਂ ਲੱਗੇ। ਇਹ ਵੀ ਡਰ ਤਾਂ ਹੁੰਦਾ ਹੀ ਹੈ ਕਿਉਂਕਿ ਇਲੈਕਸ਼ਨ ਬਿਲਕੁਲ ਨੇੜੇ, ਕੱਲ ਤੋਂ ਨੋਮੀਨੇਸ਼ਨ ਸ਼ੁਰੂ ਹੈ। ਲੇਕਿਨ ਹੁਣ ਇਹਦੇ ਵਿੱਚ ਦੇਖਣਾ ਹੋਵੇਗਾ ਜੇਕਰ ਅੱਜ ਇਹਨਾਂ ਦੀ ਸਹਿਮਤੀ ਬਣਦੀ ਹੈ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ, ਤੇ ਫਿਰ ਮੇਅਰ ਦਾ ਵੀ ਕਹੇਗਾ, ਡਿਸਾਈਡ ਕਰੂੰਗੇ ਕਿ ਮੇਅਰ ਕੌਣ ਬਣੂਗਾ, ਆਮ ਆਦਮੀ ਪਾਰਟੀ ਦਾ ਜਾਂ ਕਾਂਗਰਸ ਦਾ, deputy mayor, senior deputy mayor, ਇਹ ਸਾਰੀ ਚੀਜ਼ਾਂ ਨੂੰ ਲੈ ਕੇ। ਹਾਲਾਂਕਿ ਪਵਨ ਬੰਸਲ ਵੀ ਉਸ ਮੀਟਿੰਗ 'ਚ ਕੱਲ ਸ਼ਾਮਿਲ ਸੀਗੇ, ਰਾਜੀਵ ਸ਼ੁਕਲਾ ਦੇ ਨਾਲ ਨਾਲ ਜਿਹੜੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਹਰਮੋਹਿੰਦਰ ਸਿੰਘ ਲੱਕੀ, ਉਹ ਵੀ ਕੱਲ ਮੌਜੂਦ ਸੀਗੇ। ਹੁਣ ਸਾਰੀ ਸਹਿਮਤੀ ਅੱਜ ਹੋ ਸਕਦਾ ਡਿਸੀਜਨ, ਜੇਕਰ ਅੱਜ ਡਿਸੀਜਨ ਹੁੰਦਾ ਹੈ ਤਾਂ ਇਹ ਅੱਜ ਇਲੈਕਸ਼ਨ ਹੋਣ ਵਾਲੇ ਇਲੈਕਸ਼ਨ ਬਹੁਤ ਹੀ ਇੰਟਰਸਟਿੰਗ ਹੋਣ ਵਾਲੇ ਹੈ ਕਿ ਬੀਜੇਪੀ ਪਲੱਸ ਇੰਡੀਆ ਗਠਬੰਧਨ ਦੇ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਹੈ, ਉਹਨਾਂ ਦੇ ਵਿਚਾਲੇ ਇੱਕ ਬਹੁਤ ਵੱਡੀ ਕਹਿ ਸਕਦੇ ਜਿਹੜੀ ਆਪਸੀ ਟੱਕਰ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ।
ਹੂੰ
ਤੇ ਹੁਣ ਦੇਖਣਾ ਹੋਵੇਗਾ, ਅੱਜ ਡਿਸੀਜਨ ਹੋ ਸਕਦਾ ਹੈ, ਉਸ ਤੋਂ ਬਾਅਦ ਤਿਆਰੀਆਂ ਜਿਹੜੀਆਂ ਆਪਸੀ, ਕਿਉਂਕਿ ਕੱਲ ਨੋਮੀਨੇਸ਼ਨ ਕੱਲ ਤੋਂ ਸ਼ੁਰੂ ਹੈ ਔਰ ਪ੍ਰੈਸਾਈਡਿੰਗ ਆਫੀਸਰ ਅਨਿਲ ਮਸੀਹ ਜਿਹੜੇ ਨੋਮੀਨੇਟਡ ਕਾਉਂਸਲਰ ਹੈ ਉਹਨਾਂ ਨੂੰ ਬਣਾਇਆ ਗਿਆ। ਲੇਕਿਨ ਅਟਕਲੇ ਜ਼ਰੂਰ ਨੇ ਗਗਨ, ਇਹ ਕਿਉਂਕਿ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਜੇਕਰ ਮਿਲਦੇ ਆਪਸ 'ਚ ਤਾਂ ਬੀਜੇਪੀ ਨੂੰ ਇੱਕ ਵੱਡਾ ਝਟਕਾ ਲੱਗ ਸਕਦਾ, ਬੀਜੇਪੀ ਨੂੰ ਇੱਕ ਵੱਡਾ ਝਟਕਾ ਲੱਗ ਸਕਦਾ। ਹਾਲਾਂਕਿ ਹਜੇ ਬੀਜੇਪੀ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਸਾਡਾ ਹੀ ਮੇਅਰ ਹੋਏਗਾ, ਸਾਡਾ ਹੀ ਸੀਨੀਅਰ ਡਿਪਟੀ ਮੇਅਰ ਹੋਏਗਾ, ਸਾਡਾ ਹੀ ਡਿਪਟੀ ਮੇਅਰ ਹੋਏਗਾ, ਕਿਉਂਕਿ ਇਸ ਵਾਰੀ ਜਿਹੜੀ ਕੈਟੇਗਰੀ ਜਿਹੜੀ ਹੈ ਉਹ ਰੱਖੀ ਗਈ ਹੈ, ਜਿਹੜੀ ਐਸਸੀ ਕੈਟੇਗਰੀ ਦਾ ਇਸ ਵਾਰ ਮੇਅਰ ਬਣਨਾ ਹੈ। ਇਸ ਕਰਕੇ ਬੀਜੇਪੀ ਕੋਲ ਪਹਿਲਾਂ ਇੱਕ ਜਿਹੜਾ ਹੈਗਾ ਮਨੋਜ ਸੋਨਕਰ ਬੀਜੇਪੀ ਦਾ ਪਾਰਸ਼ਦ ਸੀਗਾ, ਲੇਕਿਨ ਹੁਣ ਦੋ ਹੋ ਚੁੱਕੇ ਹੈ ਕਿਉਂਕਿ ਲਖਬੀਰ ਸਿੰਘ ਹੁਣ ਆ ਚੁੱਕਾ ਹੈ, ਉਹ ਵੀ ਐਸਸੀ ਕੈਟੇਗਰੀ ਦੇ ਨੇ। ਆਮ ਆਦਮੀ ਪਾਰਟੀ ਦੇ ਕੋਲ ਤਿੰਨ ਕਾਉਂਸਲਰ ਨੇ ਜੋ ਕਿ ਐਸਸੀ ਕੈਟੇਗਰੀ ਦੇ ਵਿੱਚ ਆਉਂਦੇ ਆ, ਇੱਕ ਨੇਹਾ ਕਾਉਂਸਲਰ ਹੈ, ਇੱਕ ਪੂਨਮ ਕਾਉਂਸਲਰ ਹੈ ਤੇ ਇੱਕ ਤੀਜਾ ਹੋਰ ਜਿਹੜਾ ਉਹਨਾਂ ਦਾ ਸਾਥੀ ਹੈ। ਹੁਣ ਕਾਂਗਰਸ ਦੇ ਵੀ ਦੋ ਐਸਸੀ ਕੈਟੇਗਰੀ ਦੇ ਆਉਂਦੇ ਆ। ਤਾਂ ਹੁਣ ਦੇਖਣਾ ਹੋਵੇਗਾ ਕਿ ਜੇਕਰ ਇੰਡੀਆ ਅਲਾਇੰਸ ਦੇ ਚੱਲਦੇ ਇਸ ਤਰ੍ਹਾਂ ਦਾ ਗਠਬੰਧਨ ਬਣਦਾ ਹੈ ਤਾਂ ਫਿਰ ਬਹੁਤ ਹੀ ਇੰਟਰਸਟਿੰਗ ਇਹ ਇਲੈਕਸ਼ਨ ਹੋਣ ਵਾਲੇ ਜੀ।
ਬਿਲਕੁਲ, ਬਹੁਤ ਇੰਟਰਸਟਿੰਗ ਇਲੈਕਸ਼ਨ ਹੋਣ ਵਾਲੇ ਨੇ ਮਨੋਜ, ਔਰ ਇਸ ਇੰਟਰਸਟਿੰਗ ਇਲੈਕਸ਼ਨ ਦੇ ਵਿੱਚ ਕੀ ਆਈਐਨਡੀਆਈ ਅਲਾਇੰਸ ਆਪਣਾ ਮੇਅਰ ਬਣਾ ਪਾਉਂਦਾ ਹੈ, ਨਹੀਂ ਬਣਾ ਪਾਉਂਦਾ, senior deputy mayor, deputy mayor ਬਣਾ ਪਾਉਂਦਾ, ਨਹੀਂ ਬਣਾ ਪਾਉਂਦਾ, ਇਹ ਆਪਣੇ ਆਪ ਵਿੱਚ ਇੱਕ ਟੈਸਟਿੰਗ ਹੋਏਗੀ ਔਰ ਇਸ ਨੂੰ ਲੈ ਕੇ ਮੀਟਿੰਗ ਚੱਲ ਰਹੀਆਂ ਨੇ। ਬਹੁਤ ਸ਼ੁਕਰੀਆ ਮਨੋਜ ਇਸ ਤਮਾਮ ਜਾਣਕਾਰੀ ਲਈ। ਉਧਰ ਆਈਐਨਡੀਆਈ ਅਲਾਇੰਸ ਨੂੰ ਲੈ ਕੇ ਅੱਜ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਮੀਟਿੰਗ ਹੋਣੀ ਹੈ ਦਿੱਲੀ ਦੇ ਵਿੱਚ। ਸ਼ਾਮੀ 6:30 ਵਜੇ ਮੀਟਿੰਗ ਹੋਵੇਗੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋਵੇਗੀ ਔਰ ਸੀਟਾਂ ਦੀ ਵੰਡ ਦੇ ਲਈ ਕੋਈ ਫਾਰਮੂਲਾ ਤਿਆਰ ਹੋ ਸਕਦਾ ਹੈ। ਆਮ ਆਦਮੀ ਪਾਰਟੀ ਦੇ ਮੈਂਬਰ ਰਾਜ ਸਭਾ ਸੰਦੀਪ ਪਾਠਕ, ਰਾਘਵ ਚੱਢਾ, ਕੈਬਨਿਟ ਮੰਤਰੀ ਸੌਰਭ ਭਾਰਦਵਾਜ ਤੇ ਆਤਿਸ਼ੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਚਾਰ ਲੋਕ ਇਸ ਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਾਮਿਲ ਹੋਣਗੇ। ਮੀਟਿੰਗ ਤੋਂ ਪਹਿਲਾਂ ਸੌਰਭ ਭਾਰਦਵਾਜ ਦਾ ਬਿਆਨ ਸਾਹਮਣੇ ਆਇਆ। ਅੱਜ ਦੋ ਪਾਰਟੀਆਂ ਦੀ ਮੀਟਿੰਗ ਹੈ, ਸੌਰਭ ਭਾਰਦਵਾਜ ਨੇ ਇਹ ਬਿਆਨ ਦਿੱਤਾ ਹੈ।
गलत तरीके से मीडिया के अंदर आती हैं, उससे उस बातचीत पे असर पड़ता है। हम लोगों का मानना है कि जब तक बातचीत जो है फाइनल ना हो जाए, इसके ऊपर मीडिया में हम चर्चा ना करें।
कितने बजे बैठक होगी, समय अगर कम से कम आप बता दें।
समय बता देंगे तो आप वहां पहुंच जाओगे, फिर आप स्थान पूछोगे।
ਸੋ ਇਹ ਮੀਟਿੰਗ ਹੋਣ ਜਾ ਰਹੀ ਹੈ ਔਰ ਇਸ ਮੀਟਿੰਗ ਨੂੰ ਲੈ ਕੇ ਕਿਆਸ ਰਾਈਆਂ ਔਰ ਇਸ ਮੀਟਿੰਗ ਨੂੰ ਲੈ ਕੇ ਖਾਸ ਕਰਕੇ ਕਿਉਂਕਿ ਦਿੱਲੀ ਅਤੇ ਪੰਜਾਬ ਦੋ ਸੂਬੇ ਅਜਿਹੇ ਜਿੱਥੇ ਸਿੱਧਾ ਸਿੱਧਾ ਇੰਪੈਕਟ ਇਹ ਸੀਟ ਸ਼ੇਅਰਿੰਗ ਦਾ ਪੈਣਾ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਅੱਜ ਸ਼ਾਮੀ 6:30 ਵਜੇ ਫਾਰਮੂਲਾ ਤੈਅ ਹੋਏਗਾ, ਸੀਟਾਂ ਕਿਸ ਦੇ ਖਾਤੇ 'ਚ ਕਿੰਨੀਆਂ ਹੋਣਗੀਆਂ। ਔਰ ਪੰਜਾਬ ਦੀਆਂ 13 ਦੀ ਗੱਲ ਕਰੀਏ ਤਾਂ ਬੀਤੇ ਦਿਨੀ ਮੁੱਖ ਮੰਤਰੀ ਨੇ ਵੀ ਇਹ ਕਿਹਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਤੇ ਇਸ ਵਾਰ ਹੋਏਗਾ 13-0। ਤਾਂ ਕਾਂਗਰਸ ਦੇ ਸੂਬਾ ਇੰਚਾਰਜ ਦੇਵਿੰਦਰ ਯਾਦਵ ਨੇ ਵੀ ਕਿਹਾ ਕਿ 13 ਦੀ 13 ਸੀਟਾਂ ਜਿੱਤਾਂਗੇ। ਪੰਕਜ, ਇਸ ਮੀਟਿੰਗ ਨੂੰ ਕਿਸ ਤਰੀਕੇ ਸਮਝੀਏ ਫਿਰ ਅਸੀਂ?
ਦੇਖੋ, ਹੁਣ ਤੱਕ
ਪੰਜਾਬ ਇਕਾਈ ਦੀ ਗੱਲ ਕੀਤੀ ਜਾਵੇ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣ ਜਾਂ ਆਪੋਜੀਸ਼ਨ ਲੀਡਰ ਪ੍ਰਤਾਪ ਸਿੰਘ ਬਾਜਵਾ ਹੋਣ, ਹਰ ਕੋਈ ਇਹ ਕਹਿ ਰਿਹਾ ਹੈ ਕਿ ਪੰਜਾਬ ਦੇ ਵਿੱਚ ਅਸੀਂ 13 ਦੀਆਂ 13 ਸੀਟਾਂ ਇਕੱਲੇ ਆਪਣੇ ਦਮ ਤੇ ਚੋਣ ਲੜਨਾ ਚਾਹੁੰਦੇ ਹਾਂ ਔਰ ਜਿੱਤਾਂਗੇ। ਇਹ ਦੋਵਾਂ ਪਾਸੋਂ ਕਿਹਾ ਜਾ ਰਿਹਾ ਹੈ। ਲੇਕਿਨ ਦੂਜੇ ਪਾਸੇ ਅਗਰ ਹਾਈ ਕਮਾਨ ਦੇ ਹਿਸਾਬ ਨਾਲ ਦੇਖਿਆ ਜਾਵੇ ਜਾਂ ਦਿੱਲੀ ਦੇ ਸੰਦਰਭ ਨਾਲ ਦੇਖਿਆ ਜਾਵੇ ਜਾਂ 2024 ਲੋਕ ਸਭਾ ਦੇ ਮੱਦੇਨਜ਼ਰ INDA ਜਿਹੜਾ ਗਠਬੰਧਨ ਬਣਿਆ ਉਸ ਦੇ ਹਿਸਾਬ ਨਾਲ ਦੇਖਿਆ ਜਾਵੇ, ਤਾਂ ਇਹ ਮੀਟਿੰਗ ਕਾਫੀ ਅਹਿਮ ਹੋ ਜਾਂਦੀ ਇਸ ਕਰਕੇ ਵੀ ਹੈ ਕਿਉਂਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਪੰਜਾਬ ਸਟੇਟ ਇਕਾਈ ਕੁਝ ਚਾਹੁੰਦੀ ਹੈ, ਲੇਕਿਨ ਹਾਈ ਕਮਾਨ ਓਵਰਆਲ ਕੰਡੀਸ਼ਨ ਨੂੰ ਦੇਖਦੇ ਹੋਏ ਜਿਹੜਾ ਵਾ ਫੈਸਲੇ ਲੈਂਦਾ ਵਾ ਔਰ ਉਸ ਤੋਂ ਬਾਅਦ ਸਟੇਟ ਇਕਾਈ ਨੂੰ ਮੰਨਣਾ ਪੈਂਦਾ ਵਾ। ਲੇਕਿਨ ਦੂਸਰਾ ਇਹ ਵੀ ਹੈ ਕਿ ਕੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਨਾਲ ਫੁੱਲ ਸਟਾਪ ਲੱਗ ਗਿਆ ਹੈ ਮੁੱਖ ਮੰਤਰੀ ਦੇ ਬਿਆਨ ਤੋਂ ਬਾਅਦ ਕਿ ਗਠਬੰਧਨ ਪੰਜਾਬ ਦੇ ਵਿੱਚ ਨਹੀਂ ਹੋਏਗਾ, 13-0 ਦੇ ਨਾਲ ਹੀ ਆਮ ਆਦਮੀ ਪਾਰਟੀ ਇਲੈਕਸ਼ਨ ਲੜੇਗੀ ਔਰ ਕਾਂਗਰਸ ਵੀ 13-0 ਦੇ ਨਾਲ ਹੀ ਲੜੇਗੀ, ਜਾਂ ਫਿਰ ਅਜੇ ਵੀ ਕੋਈ 0.1% ਚਾਂਸ ਪਏ ਨੇ ਜਿਹੜੀ ਅੱਜ ਦੀ ਮੀਟਿੰਗ ਹੈ? ਕਿਉਂਕਿ ਇਹ ਦੂਸਰੇ ਰਾਊਂਡ ਦੀ ਮੀਟਿੰਗ ਹੈ ਗਗਨ। ਪਿਛਲੇ ਹਫਤੇ ਪਹਿਲੇ ਰਾਊਂਡ ਦੀ ਮੀਟਿੰਗ ਦੇ ਵਿੱਚ ਦਿੱਲੀ ਨੂੰ ਲੈ ਕੇ ਚਰਚਾ ਹੋਈ, ਚਰਚਾ ਇਸ ਗੱਲ ਨੂੰ ਲੈ ਕੇ ਹੋਈ ਕਿ 3-4 ਜਾਂ 4-3 ਦੇ ਫਾਰਮੂਲੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਆਏਗੀ। ਗੋਆ ਨੂੰ ਲੈ ਕੇ ਚਰਚਾ ਹੋਈ, ਗੁਜਰਾਤ ਨੂੰ ਲੈ ਕੇ ਚਰਚਾ ਹੋਈ। ਗੁਜਰਾਤ 'ਚ ਤਾਂ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਮੈਦਾਨ ਦੇ ਵਿੱਚ ਓਪਨਲੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਅਨਾਉਂਸ ਵੀ ਕਰ ਰਹੇ। ਦੂਜੇ ਪਾਸੇ ਹਰਿਆਣੇ ਨੂੰ ਲੈ ਕੇ ਵੀ ਹੈ, ਤਾਂ ਕੀ ਪੰਜਾਬ ਨੂੰ ਲੈ ਕੇ ਅੱਜ ਚਰਚਾ ਹੋਏਗੀ ਜਾਂ ਫਿਰ ਪੰਜਾਬ ਨੂੰ ਲੈ ਕੇ ਕਲੀਅਰ ਕਰ ਦਿੱਤਾ ਜਾਏਗਾ ਕਿ 13 ਦੀਆਂ 13 ਹੀ ਸੀਟਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਲੇ ਲੜਨਗੀਆਂ? ਇਹ ਕਾਫੀ ਅਹਿਮ ਮੀਟਿੰਗ ਹੈ ਕਿਉਂਕਿ ਅੱਜ ਦੀ ਮੀਟਿੰਗ ਦੇ ਵਿੱਚ ਦੇਖਿਆ ਜਾਵੇ ਤਾਂ ਸੰਦੀਪ ਪਾਠਕ ਤੋਂ ਇਲਾਵਾ ਰਾਘਵ ਚੱਢਾ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ, ਜਿਹੜੇ ਸੀਨੀਅਰ ਲੀਡਰ ਵੀ ਨੇ, ਰਾਜ ਸਭਾ ਮੈਂਬਰ ਪਾਰਲੀਮੈਂਟ ਵੀ ਨੇ, ਆਤਿਸ਼ੀ ਤੇ ਸੌਰਭ ਭਾਰਦਵਾਜ। ਸੌਰਭ ਭਾਰਦਵਾਜ ਦੀ ਸਟੇਟਮੈਂਟ ਜਿਹੜੀ ਆਈ ਹੈ ਕੱਲ ਦੇ ਬਿਆਨ ਤੋਂ ਬਾਅਦ ਕਿ ਕਹਿੰਦੇ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੀਡੀਆ ਦੇ ਵਿੱਚ ਨਹੀਂ ਦੱਸੀਆਂ ਜਾਂਦੀਆਂ ਜਾਂ ਸਟੇਟ ਇਕਾਈ ਕੀ ਸੋਚਦੀ ਹੈ, ਇਹ ਕਾਫੀ ਅਹਿਮ ਹੋ ਜਾਂਦਾ ਹੈ।
ਜੀ।